ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਨਾ ਕੋ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮ ਕੋ ਬਨ ਆਈ। ਸੱਚੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਚਲਾਇਆ ਹੋਇਆ ਇਹ ਜਿਹੜਾ ਪੰਥ ਹੈ, ਇਹ ਹਮੇਸ਼ਾ ਹੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦੇ ਭਲੇ ਦੇ ਮਿਸ਼ਨ ਦੀ ਗੱਲ ਕਰਦਾ ਹੈ। ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚ ਗੁਰੂ ਨਾਨਕ ਨਾਮ ਲੇਵਾ ਸਿੱਖ ਰਹਿੰਦਾ ਹੋਵੇ, ਸਮੁੱਚੇ ਸੰਸਾਰ ਦੇ ਅੰਦਰ ਕਿਤੇ ਵੀ ਕੋਈ ਆਫਤ ਆਵੇ ਜਾਂ ਮੁਸ਼ਕਲ ਆਵੇ, ਗੁਰੂ ਦੇ ਦਿੱਤੇ ਹੋਏ ਅਸੂਲਾਂ ਦੇ ਮੁਤਾਬਕ ਗੁਰੂ ਨਾਨਕ ਪਾਤਸ਼ਾਹ ਜੀ ਦੇ ਜਿਹੜੇ ਸਿੱਖ ਵਾ ਜਾਂ ਜਿਹੜੀਆਂ ਸਾਡੀਆਂ ਸਿੱਖ ਸੰਸਥਾਵਾਂ ਵਾ, ਉਹ ਹਰ ਥਾਂ ਦੇ ਉੱਤੇ ਪਹੁੰਚ ਕੇ ਮਦਦ ਕਰਦੀਆਂ ਔਰ ਮਦਦ ਕਰਦਿਆਂ ਹੋਇਆਂ ਇਹ ਕੋਸ਼ਿਸ਼ ਕਰਦੀਆਂ ਵਾ ਕਿ ਆਪਾਂ ਜਿਹੜੀਆਂ ਸਾਡੀਆਂ ਲੋੜਾਂ ਵਾ ਜੋ ਉਹਦੇ ਤੇ ਧਿਆਨ ਦਈਏ, ਜਾਂ ਜਿਹੜੇ ਵੱਡੇ ਨੁਕਸਾਨ ਹੋਏ ਹੁੰਦੇ ਆ ਉੱਥੇ ਵੀ ਕਈ ਵਾਰੀ ਸਿੱਖ ਜਾਂ ਸਿੱਖ ਸੰਸਥਾਵਾਂ ਆਪਣਾ ਯੋਗਦਾਨ ਪਾਉਂਦੀਆਂ। ਪਿਛਲੇ ਦਿਨੀਂ ਜੋ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਹੜ੍ਹਾਂ ਦੀ ਮਾਰ ਪਈ ਤੇ ਹੜ੍ਹਾਂ ਦੀ ਮਾਰ ਤੋਂ ਬਾਅਦ ਲੋਕਾਂ ਦਾ ਬਹੁਤ ਜ਼ਿਆਦਾ ਜਾਨੀ ਅਤੇ ਮਾਲੀ ਨੁਕਸਾਨ ਜਿਹੜਾ ਸੀ ਉਹ ਪੰਜਾਬ ਦੇ ਵਿੱਚ ਹੋਇਆ। ਬਹੁਤ ਸਾਰੀਆਂ ਸਿੱਖ ਸੰਸਥਾਵਾਂ ਨੇ, ਬਹੁਤ ਸਾਰੇ ਸਿੱਖਾਂ ਨੇ ਸ਼੍ਰੀ ਅਕਾਲ ਤਖ਼ਤ ਸਾਹਿਬ ਤੱਕ ਵੀ ਪਹੁੰਚ ਕੀਤੀ ਵੀ ਸੰਸਥਾਵਾਂ ਕੰਮ ਤੇ ਕਰ ਰਹੀਆਂ, ਪਰ ਇਹਨਾਂ ਦਾ ਆਪਸੀ ਤਾਲਮੇਲ ਹੋਵੇ, ਜਿਹੜੀ ਇੱਕ ਸੰਸਥਾ ਇੱਕ ਥਾਂ ਤੇ ਕੰਮ ਕਰ ਰਹੀ ਆ ਉਹਦੇ ਬਾਰੇ ਪਤਾ ਹੋਵੇ ਦੂਜੇ ਥਾਂ ਤੇ ਕਿਹੜੀ ਕਰ ਰਹੀ ਆ, ਤੇ ਉਹਨਾਂ ਸੰਸਥਾਵਾਂ ਦੇ ਵੱਲੋਂ ਕਿਹੜੀਆਂ-ਕਿਹੜੀਆਂ ਸੇਵਾਵਾਂ ਨਿਭਾਈਆਂ ਜਾ ਰਹੀਆਂ, ਇਹ ਵੀ ਪਾਰਦਰਸ਼ੀ ਹੋਵੇ, ਸਾਹਮਣੇ ਪਤਾ ਹੋਵੇ। ਤਾਂ ਇਹਦੇ ਸਬੰਧ 'ਚ ਆਪਾਂ ਤੇਰਾਂ ਸਤੰਬਰ ਨੂੰ ਇੱਕ ਮੀਟਿੰਗ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਅਗਵਾਈ ਦੇ ਵਿੱਚ ਸਾਰਿਆਂ ਨੇ ਕੀਤੀ ਸੀ ਸਿੱਖ ਸੰਸਥਾਵਾਂ ਦੇ ਨਾਲ। ਉਹਦੇ ਵਿੱਚ ਉਹਨਾਂ ਦੇ ਸੁਝਾਅ ਲਏ ਗਏ ਸੀ, ਉਹਨਾਂ ਦੀਆਂ ਗੱਲਾਂ ਬਾਤਾਂ ਸੁਣੀਆਂ ਗਈਆਂ ਔਰ ਉੱਦਣ ਇਹ ਕਿਹਾ ਗਿਆ ਸੀ ਵੀ ਆਪਾਂ ਇੱਕ ਪੋਰਟਲ ਜਿਹੜਾ ਵਾ ਉਹ ਜਾਰੀ ਕਰਾਂਗੇ। ਅੱਜ ਮੈਨੂੰ ਖੁਸ਼ੀ ਆ ਵੀ ਅੱਜ ਅਸੀਂ ਉਹ ਜਿਹੜਾ ਪੋਰਟਲ ਆ ਉਹ ਜਾਰੀ ਕਰਨ ਜਾ ਰਹੇ ਹਾਂ। ਇਸ ਪੋਰਟਲ ਦਾ ਜਿਹੜਾ ਮਕਸਦ ਆ, ਜਿਹੜਾ ਮਿਸ਼ਨ ਆ, ਉਹ ਇਹੀ ਆ ਕਿ ਪੰਜਾਬ ਦੇ ਵਿੱਚ ਜੋ ਵੀ ਹੜ੍ਹਾਂ ਦੀ ਮਾਰ ਆ, ਪ੍ਰਭਾਵਿਤ ਜਿਹੜੇ ਇਲਾਕੇ ਆ, ਉੱਥੇ ਸਾਡੀਆਂ ਸੰਸਥਾਵਾਂ ਆਪਸੀ ਤਾਲਮੇਲ ਦੇ ਨਾਲ ਕਿਵੇਂ ਕੰਮ ਕਰਨ। ਜਿਹਨੂੰ ਕੋਈ ਲੋੜ ਆ ਉਹ ਵੀ ਪੋਰਟਲ ਤੇ ਆਪਣੇ ਆਪ ਨੂੰ ਰਜਿਸਟਰਡ ਕਰਾ ਸਕਦਾ। ਸਿੱਖ ਸੰਸਥਾਵਾਂ ਵੀ ਇੱਥੇ ਆਪਣੇ ਆਪ ਨੂੰ ਰਜਿਸਟਰਡ ਕਰਾਉਣਗੀਆਂ, ਜਿਹੜੀਆਂ ਸਾਡੀਆਂ ਐਨ ਜੀ ਓ ਵੀ ਚੱਲਦੀਆਂ ਜਾਂ ਕਈ ਨਿੱਜੀ ਕਈ ਲੋਕ ਕਰਦੇ ਆ। ਇਹ ਹਰੇਕ ਦੀ ਖੁਸ਼ੀ ਆ, ਕਿਸੇ ਤੇ ਕੋਈ ਦਬਾਅ ਨਹੀਂ ਆ। ਜਿਹੜੇ ਵੀ ਇੱਦਾਂ ਕੰਮ ਕਰਨਾ ਚਾਹੁੰਦੇ, ਉਹ ਬਹੁਤ ਸਾਰੀਆਂ ਸੰਸਥਾਵਾਂ ਨੇ ਜਿਹੜਾ ਹੁੰਗਾਰਾ ਵਾ ਉਹ ਭਰਤਾ। ਤੋ ਗੁਰੂ ਪਾਤਸ਼ਾਹ ਦੀ ਕਿਰਪਾ ਦੇ ਸਦਕਾ ਇਹ ਜਿਹੜਾ ਪੋਰਟਲ ਆ ਤਿਆਰ ਹੋ ਗਿਆ ਤੇ ਅੱਜ ਆਪਾਂ ਇਸ ਪੋਰਟਲ ਨੂੰ ਜਿਹੜਾ ਆਨਲਾਈਨ ਆ ਸਾਹਮਣੇ ਜਿਹੜਾ ਉਹ ਕਰ ਰਹੇ ਆ। ਇਹ ਜਦੋਂ ਆਪਾਂ ਖੋਲਾਂਗੇ ਤੇ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਮੀਰੀ ਪੀਰੀ ਦੇ ਦੋ ਨਿਸ਼ਾਨ ਆ ਜਿਹੜੇ ਉਹ ਸਾਹਮਣੇ ਦਿਸਣਗੇ, ਭਗਤੀ ਤੇ ਸ਼ਕਤੀ, ਜੋ ਗੁਰੂ ਸਾਹਿਬ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਸਿਧਾਂਤ ਹੈਗਾ।
ਇਹ ਸਭ ਇਹ ਹੁਣ ਹੁਣ ਤੱਕ
ਇਹ ਸਾਰੀਆਂ ਹੀ ਸੰਸਥਾਵਾਂ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਅਗਵਾਈ ਦੇ ਵਿੱਚ, ਉਹਦੀ ਰਹਿਨੁਮਾਈ ਦੇ ਵਿੱਚ ਕੰਮ ਕਰਨਗੀਆਂ ਔਰ ਕਿੱਥੇ ਕਿੱਥੇ ਕੰਮ ਕਰ ਰਹੀਆਂ ਵਾ, ਇਸ ਪੋਰਟਲ ਦੇ ਉੱਤੇ ਆਪਣੇ ਆਪ ਨੂੰ ਰਜਿਸਟਰਡ ਕਰਨਗੀਆਂ।
ਇਸ ਦਾ ਇਹ ਸਾਰਾ ਇਹਦੇ ਬਾਰੇ ਦੱਸਿਆ ਗਿਆ ਕਿ ਕੀ ਹੈਗਾ, ਤੁਸੀਂ ਪੜ੍ਹ ਸਕਦੇ ਹੋ, ਪਬਲਿਕ ਡੋਮੇਨ 'ਚ ਹੈ, ਤੁਸੀਂ ਪੜ੍ਹ ਲੈਣਾ ਬਾਅਦ 'ਚ।
ਇਹ ਪੰਜਾਬੀ 'ਚ ਹੀ ਦਿੱਤਾ ਗਿਆ ਇਹਨੂੰ, ਕੋਈ ਦੂਜੀ ਲੈਂਗੁਏਜ ਦੇ ਵਿੱਚ?
ਪੰਜ- ਪੰਜਾਬੀ ਦੇ ਨਾਲ ਇੰਗਲਿਸ਼ 'ਚ ਵੀ ਹੈਗਾ, ਮਲਟੀ ਲੈਂਗੁਏਜ ਹੈ ਨਾਲ।
ਹਾਂਜੀ ਹਾਂਜੀ ਇੰਗਲਿਸ਼ ਵਿੱਚ ਵੀ ਹੈਗਾ।
ਇਹਦਾ ਸਿੰਘ ਸਾਹਿਬ, ਮੁੱਖ ਨਾਮ ਕੀ ਆਪਾਂ ਦਿੱਤਾ ਜੀ ਪੋਰਟਲ ਦਾ? ਸਰਕਾਰੀ ਖਾਲਸਾ।
ਸਰਕਾਰੀ ਖਾਲਸਾ।
ਉਸ ਤੋਂ ਬਾਅਦ ਜਦੋਂ ਪੋਰਟਲ ਦੇ ਥੱਲੇ ਆ ਕੇ, ਕਿਉਂਕਿ ਇਹ ਰਾਹਤ ਸੇਵਾਵਾਂ ਦੇ ਲਈ ਹੈ, ਇੱਥੇ ਫਿਰ ਹੜ੍ਹ ਸੇਵਾਵਾਂ ਦੇ ਲਈ ਜੋ ਬੰਦਾ ਅੱਗੇ ਕਲਿੱਕ ਕਰੂਗਾ ਤੇ ਉਸ ਤੋਂ ਬਾਅਦ ਇਹ ਇੱਕ ਪੂਰਾ ਪੋਰਟਲ ਜਿਹੜਾ ਸ਼ੁਰੂ ਹੋ ਜਾਏਗਾ।
ਇੱਕ ਇਹਦੇ ਵਿੱਚ ਇਹ ਹੋਊਗਾ ਪੰਜਾਬ ਹੜ੍ਹ ਸੇਵਾ ਵੀਹ ਸੌ ਪੱਚੀ। ਇਹਦੇ ਵਿੱਚ ਮੈਨੂੰ ਮਦਦ ਦੀ ਲੋੜ ਆ। ਇੱਥੇ ਜਦੋਂ ਕੋਈ ਕਲਿੱਕ ਕਰੂਗਾ, ਉਹ ਕੋਈ ਬੰਦਾ ਵਾ ਮੋਹਤਬਰ ਜਾਂ ਵੈਸੇ ਆ ਕੋਈ ਕੋਈ ਵੀ ਮਾਈ ਭਾਈ, ਐਨੀ ਧਰਮ, ਕਿਉਂਕਿ ਸਾਡਾ ਸਰਬੱਤ ਦੇ ਭਲੇ ਦਾ ਮਿਸ਼ਨ ਆ। ਫਿਰ ਜੇ ਕੋਈ ਅੱਗੇ ਵੀ ਮੈਂ ਸੇਵਾ ਕਰਨਾ ਚਾਹੁੰਦਾ, ਉਹ ਵੀ ਕਲਿੱਕ ਕਰੂਗਾ, ਇਹਦਾ ਸੁਝਾਅ ਜਾਂ ਸ਼ਿਕਾਇਤ ਆ, ਇਹ ਅੱਗੇ ਤੋਂ ਅੱਗੇ ਦਾ ਖੁੱਲੀ ਜਾਊਗਾ।
ਇਸ ਤੋਂ ਇਲਾਵਾ ਜਿਹੜੀਆਂ ਇਹਦੇ 'ਚ ਚੱਲ ਰਹੀਆਂ ਸੇਵਾਵਾਂ, ਉਹ ਛੇ ਤਰ੍ਹਾਂ ਦੀਆਂ ਸੇਵਾਵਾਂ ਇਹਦੀ ਲਿਸਟ ਹੈ।
ਮੇਜਰ ਸੇਵਾਵਾਂ।
ਅ, ਖੇਤ ਪੱਧਰ ਕਰਨ ਦਾ, ਘਰਾਂ ਦੀ ਸੇਵਾ, ਪਸ਼ੂ ਧਨ ਸੇਵਾ, ਸਿਹਤ ਸੇਵਾ, ਸਿੱਖਿਆ ਸੇਵਾ ਤੇ ਹੋਰ ਸੇਵਾਵਾਂ। ਠੀਕ ਹੈ, ਇਹ ਜਦੋਂ ਜਦੋਂ ਇਨਸੀਡੈਂਟ ਉੱਧਰੋਂ ਰਿਪੋਰਟ ਹੋਈ ਜਾਣੇ, ਇੱਥੇ ਡਾਟਾ ਜਥੇਬੰਦੀਆਂ ਦਾ ਤੇ ਇੰਡੀਵਿਜੂਅਲ ਦਾ ਇਹ ਇਹਦੇ ਵਿੱਚ ਆਟੋਮੈਟਿਕਲੀ ਰਿਕਾਰਡ ਹੋਈ ਜਾਣਾ। ਉਸ ਤੋਂ ਇਲਾਵਾ ਬਾਕੀ ਜਦੋਂ ਕੋਈ ਵੀ ਆਉਂਦਾ, ਇੱਥੇ ਕਲਿੱਕ ਕਰਦਾ ਤੇ ਆ ਉਹਦੇ ਲਈ ਫਾਰਮ ਇੱਕ ਬਣਦਾ ਜਿਹਦੇ 'ਚ ਉਹਨਾਂ ਨੇ ਆਪਣੀ ਨਿੱਜੀ ਡਿਟੇਲਸ ਭਰਨੀਆਂ। ਤੇ ਇਹ ਅਸੀਂ ਅ, ਸਮੁੱਚਾ ਜਿਹੜਾ ਵੈਬਸਾਈਟ ਆ ਉਹ ਬਹੁਤ ਮਤਲਬ ਹੈਲਪਫੁਲ ਬਣਾਈ ਹੈ। ਇਹਦੇ 'ਚ ਇੱਥੇ ਗਾਈਡ ਵੀ ਦਿੱਤਾ, ਹਦਾਇਤਾਂ ਦਿੱਤੀਆਂ ਹੋਈਆਂ ਸੱਜੇ ਪਾਸੇ। ਇੱਕ ਇੱਕ WhatsApp ਦੇ ਰਾਹੀਂ ਵੀ ਅਗਲਾ ਬੰਦਾ ਸਾਡੇ ਨਾਲ ਜੁੜ ਸਕਦਾ ਤੇ ਕਿਸੇ ਨੇ ਚੈਟ ਕਰਨੀ ਹੈ, ਉਹ WhatsApp ਦੇ ਥਰੂ ਸਾਡੇ ਨਾਲ ਸਿੱਧਾ ਕਨੈਕਟ ਹੋ ਸਕਦਾ। ਦੂਜਾ ਇਹ ਗਾਈਡ ਦਿੱਤਾ ਗਿਆ ਕਿ ਇਹ ਸਾਰੇ ਪੋਰਟਲ ਨੂੰ ਕਿਵੇਂ ਯੂਜ਼ ਕਰਨਾ, ਉਹ ਇਸੇ ਵੈਬਸਾਈਟ ਦੇ ਉੱਤੇ ਪੂਰਾ ਇੱਕ ਡਾਕੂਮੈਂਟ ਬਣਾ ਕੇ ਪਾਇਆ ਗਿਆ ਵੀ ਕਿਵੇਂ ਕਿਵੇਂ ਅੱਗੇ ਜਾਣਾ ਸਾਰਾ।
ਮੋਬਾਈਲ ਤੇ ਵੀ ਖੁੱਲ ਜਾਏਗਾ?
ਹਾਂਜੀ,
ਸਰ, ਜਿਨ੍ਹਾਂ ਕੋਲ ਨਹੀਂ ਕਿਸੇ ਕੋਲ ਲੈਪਟਾਪ ਹੈਗਾ ਜਾਂ ਉਹ
ਮੋਬਾਈਲ ਤੇ ਖੁੱਲ ਜਾਏਗਾ।
ਉਹ WhatsApp, laptop ਨਹੀਂ ਹੈਗਾ ਤਾਂ ਮੋਬਾਈਲ 'ਤੇ ਖੁੱਲ੍ਹ ਜਾਏਗਾ। ਪੋਰਟਲ ਕੋਈ ਵੀ ਵੈਸੇ ਆਪਾਂ ਜਾਣਦੇ ਮੋਬਾਈਲ 'ਤੇ ਖੁੱਲ੍ਹ ਜਾਂਦਾ।
WhatsApp number ਵੀ ਜਾਰੀ ਕੀਤਾ ਗਿਆ ਕਿ ਕਈ ਲੋਕ ਨਹੀਂ ਵੀ ਪੜ੍ਹੇ ਲਿਖੇ।
ਹਾਂਜੀ, ਉਹ ਇਹ ਇਹਦੇ ਉੱਤੇ ਜਦੋਂ ਜਾਣਗੇ, ਇੱਕ WhatsApp ਦਾ ਆਪਸ਼ਨ ਆਊਗਾ, ਉੱਥੇ ਉਹ ਚੈਟ ਕਰ ਸਕਦੇ ਆ, ਫੋਟੋ ਖਿੱਚ ਕੇ ਭੇਜ ਸਕਦੇ ਆ। ਔਰ ਜਦੋਂ ਮੰਨ ਲਓ ਕੋਈ ਕਹੂਗਾ ਵੀ ਸਾਨੂੰ ਆਹ ਲੋੜ ਆ, ਉਹ ਫੋਟੋ ਅਪਲੋਡ ਕਰਦੇ ਜਾਂ ਵੀਡੀਓ ਅਪਲੋਡ ਕਰਦੇ। ਉਹ ਤੋਂ ਬਾਅਦ ਸਾਰੀਆਂ ਸੰਸਥਾਵਾਂ ਦੇ ਵਿੱਚ ਅਸੀਂ ਦੋ ਦੋ ਵਲੰਟੀਅਰ ਵੀ ਲਵਾਂਗੇ।
ਉਹ ਵੀ ਇੱਥੇ ਰਜਿਸਟਰਡ ਹੋਣੇ ਆ। ਉਹ ਜਾ ਕੇ ਉੱਥੇ ਚੈੱਕ ਕਰਨਗੇ ਵੀ ਅਸਲ ਦੇ ਵਿੱਚ ਲੋੜ ਹੈਗੀ ਆ, ਇਹ ਜਿਹੜਾ ਘਰ ਵਾ ਹੜ੍ਹਾਂ ਦੇ ਨਾਲ ਹੀ ਢੱਠਾ ਵਾ ਜਾਂ ਕਈਆਂ ਦੇ ਪਸ਼ੂ ਮਾਲ ਡੰਗਰ ਦਾ ਮਸਲਾ ਵੀ ਹੈਗਾ। ਇਹਦੇ ਰਾਹੀਂ ਇਹੋ ਹੀ ਆ ਵੀ ਇੱਕ ਤੇ ਪਾਰਦਰਸ਼ਤਾ ਆਊਗੀ, ਕਿਹੜੀ ਸੰਸਥਾ ਕਿਹੜੇ ਇਲਾਕੇ 'ਚ ਕੰਮ ਕਰ ਰਹੀ ਆ ਉਹ ਆਨਲਾਈਨ ਹੋਊਗਾ, ਉਹ ਕਿੰਨਾ ਕੰਮ ਕਰ ਰਹੀ ਆ ਇਹ ਵੀ ਪਤਾ ਲੱਗੂਗਾ, ਦੂਜੀ ਸੰਸਥਾ ਕਿੱਥੇ ਕੰਮ ਕਰ ਰਹੀ ਆ ਉਹਦਾ ਵੀ ਪਤਾ ਲੱਗੂਗਾ। ਫਿਰ ਜੇ ਮੰਨ ਲਓ ਵੀ ਇੱਕ ਸੰਸਥਾ ਨੇ ਕਿਸੇ ਪਿੰਡ ਦੇ ਵਿੱਚ ਦਸ ਜਾਂ ਪੰਜ ਘਰਾਂ ਦੀ ਸੇਵਾ ਲੈ ਲਈ, ਕੋਈ ਦੂਜੀ ਸੰਸਥਾ ਨਹੀਂ ਜਾਊਗੀ ਕਿਉਂਕਿ ਆਨਲਾਈਨ ਇੱਥੇ ਚੜ੍ਹ ਜਾਣਾ ਵੀ ਉੱਥੇ ਇਹ ਸੇਵਾ ਕਰ ਰਹੇ ਆ। ਇਹਦੇ ਵਿੱਚ ਕੀ ਆ ਵੀ ਜਿਵੇਂ ਕੁਛ ਸ਼ਿਕਾਇਤਾਂ ਆਈਆਂ ਸੀ ਵੀ ਕੁਛ ਲੋਕ ਜਿਹੜੇ ਆ ਇੱਕ ਕੋਲੋਂ ਵੀ ਸੇਵਾ ਲੈ ਰਹੇ ਆ ਤੇ ਦੂਜੇ ਕੋਲੋਂ ਵੀ ਲੈ ਰਹੇ ਆ, ਰਿਕਾਰਡ ਨਹੀਂ ਆ। ਇਹਦੇ ਰਾਹੀਂ ਉਹ ਰਿਕਾਰਡ ਵੀ ਰਹਿ ਜਾਊਗਾ ਤਾਂ ਕਿ ਕੋਈ ਇੱਦਾਂ ਦੀ ਭਾਵਨਾ ਦੇ ਨਾਲ ਕਿਸੇ, ਕਿਉਂਕਿ ਜਿਹੜਾ ਦਸਵੰਧ ਆ ਇਹ ਬਹੁਤ ਇੱਕ ਪਵਿੱਤਰ ਭਾਵਨਾ ਵੀ ਇਹ ਯੋਗ ਥਾਂ 'ਤੇ ਲੱਗਣਾ ਚਾਹੀਦਾ। ਇਹਦੇ ਰਾਹੀਂ ਜਿਹੜੀਆਂ ਦਸਵੰਧ ਇਕੱਠੀਆਂ ਕਰਦੀਆਂ ਸੰਸਥਾਵਾਂ ਵਾ ਉਹਨਾਂ ਦੀ ਪਾਰਦਰਸ਼ਤਾ ਵੀ ਦੇਖੋ ਵੀ ਇੱਥੇ ਸੇਵਾ ਇੰਨੀ ਕੀਤੀ, ਉਹ ਸਾਹਮਣੇ ਪਤਾ ਲੱਗ ਜਾਣਾ। ਫਿਰ ਜਿਨ੍ਹਾਂ ਦੀ ਸੇਵਾ ਕੀਤੀ ਆ ਉਹ ਵੀ ਸਾਹਮਣੇ ਆ ਵੀ ਇਹਨਾਂ ਦੀ ਕੀਤੀ ਆ, ਉਹ ਕਿਸੇ ਦੂਜੇ ਕੋਲੋਂ ਨਹੀਂ ਸੇਵਾ ਲੈ ਸਕਦੇ। ਔਰ ਇਹਦੇ ਵਿੱਚ ਆਪਣੀਆਂ ਟੀਮਾਂ ਜਾ ਕੇ ਵਲੰਟੀਅਰ ਸੰਸਥਾਵਾਂ ਦੀਆਂ ਉਹ ਜਾ ਕੇ ਦੇਖਿਆ ਵੀ ਕਰਨਗੀਆਂ ਵੀ ਇਹਨਾਂ ਨੂੰ ਕਿੰਨੀ ਲੋੜ ਆ ਤੇ ਕੀ ਲੋੜ ਆ। ਇਹ ਅਸਲ ਦੇ ਵਿੱਚ ਇਹ ਜਿਹੜਾ ਹੈਗਾ ਪੋਰਟਲ, ਇਹ ਇਹੋ ਹੀ ਆ ਸੰਸਥਾਵਾਂ ਦਾ ਆਪਸੀ ਤਾਲਮੇਲ ਤੇ ਹਰ ਪਾਸੇ ਸੇਵਾ ਹੋ ਰਹੀ ਆ ਕਿ ਨਹੀਂ ਹੋ ਰਹੀ, ਕਿੱਥੇ ਕਿੰਨੀ ਹੋ ਰਹੀ ਆ ਕਿੱਥੇ ਨਹੀਂ ਹੋ ਰਹੀ। ਹੁਣ ਪਿੱਛੇ ਜੇ ਜਿਵੇਂ ਕੁਛ ਲੋਕਾਂ ਨੇ ਕਿਹਾ ਵੀ ਕੁਛ ਥਾਵਾਂ 'ਤੇ ਸਮੱਗਰੀ ਗਈ, ਕੁਛ ਥਾਂ 'ਤੇ ਨਹੀਂ ਗਈ, ਪਰ ਹੁਣ ਜਦੋਂ ਪੋਰਟਲ ਬਣੂਗਾ ਤਾਂ ਲਗਭਗ ਸਾਰਿਆਂ ਨੂੰ ਪਤਾ ਹੋਊਗਾ ਵੀ ਇੱਥੇ ਗਈ ਆ। ਅਸੀਂ ਇਹ ਮੇਰੀ ਇਹ ਵੀ ਭਾਵਨਾ ਵਾ, ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਚਿੱਠਾ ਜਾਰੀ ਕਰਦੀ ਆ, ਕਿੰਨੇ ਪੈਸੇ ਆਏ ਤੇ ਕਿੱਥੇ ਉਹ ਆਪਾਂ ਖਰਚ ਕੀਤੇ। ਸੰਸਥਾਵਾਂ ਜਿਹੜੀਆਂ ਕਈਆਂ ਨੇ ਮੇਰੇ ਨਾਲ ਕੱਲ੍ਹ ਵਾਅਦਾ ਕੀਤਾ, ਕਾਫੀ ਸੰਸਥਾਵਾਂ ਆਈਆਂ, ਹੜ੍ਹਾਂ ਦੇ ਹੜ੍ਹਾਂ ਲਈ ਉਹਨਾਂ ਦੇ ਕੋਲ ਕਿੰਨਾ ਸੰਗਤਾਂ ਦਾ ਦਸਵੰਧ ਆਇਆ ਤੇ ਕਿੱਥੇ ਕਿੱਥੇ ਉਹ ਲਾਇਆ। ਉਹ ਸੰਸਥਾਵਾਂ ਆਉਣ ਵਾਲੇ ਸਮੇਂ ਦੇ ਵਿੱਚ ਜੇ ਇਹਨੂੰ ਵੀ ਜਾਰੀ ਕਰ ਦੇਣ, ਉਹਦੇ ਨਾਲ ਇੱਕ ਪਾਰਦਰਸ਼ਤਾ ਰਹੂਗੀ, ਕਿਉਂਕਿ ਆਪਾਂ ਨੂੰ ਸਿੱਖਣਾ ਚਾਹੀਦਾ। ਪੁਰਾਣੀਆਂ ਵੱਡੀਆਂ ਸੰਸਥਾਵਾਂ ਜਿੰਨੀਆਂ ਵੀ ਚੱਲਦੀਆਂ ਸਿੱਖਾਂ ਦੀਆਂ, ਉਹਦੇ ਵਿੱਚ ਇੱਕ ਚੀਜ਼ ਹਮੇਸ਼ਾ ਰਹੀ ਵੀ ਉਹ 'ਚ ਪਾਰਦਰਸ਼ਤਾ, ਕਿ ਕਿੰਨੀ ਆਮਦਨ ਆਈ ਤੇ ਕਿੰਨਾ ਖਰਚਾ ਆਇਆ ਉਹ ਦੱਸਿਆ ਜਾਂਦਾ। ਇਹ ਆਉਣ ਦੇ ਨਾਲ ਕਿਉਂਕਿ ਪੈਸਾ ਸਾਹਮਣੇ ਦਿਸਣਾ ਵਾ। ਜਿਵੇਂ ਮੰਨ ਲਓ ਪਿਛਲੇ ਦਿਨੀ ਬਹੁਤ ਸਾਰੇ ਸੱਜਣਾ ਨੇ ਕਿਹਾ ਵੀ ਅਸੀਂ ਪੰਜਾਹ ਟਰੈਕਟਰਾਂ ਦੀ ਸੇਵਾ ਕਰਨੀ ਜਾਂ ਵੀਹਾਂ ਦੀ ਕਰਨੀ, ਕਿਸੇ ਨੇ ਸੌ ਵੀ ਕਿਹਾ। ਉਹ ਪੋਰਟਲ ਆਉਣ ਦੇ ਨਾਲ ਇਹ ਵੀ ਪਤਾ ਲੱਗੂਗਾ ਵੀ ਜਦੋਂ ਆਪਾਂ ਵਿਚਰਾਂਗੇ ਵੀ ਕਿੱਥੇ ਦਿੱਤੇ ਹੋ।
ਦਿੱਤੇ ਜਾਂ ਨਹੀਂ ਦਿੱਤੇ। ਇਹਦੇ ਨਾਲ ਇੱਕ ਤੇ ਜਿਨ੍ਹਾਂ ਨੂੰ ਸੇਵਾ ਮਿਲਣੀ ਆ ਸੰਸਥਾਵਾਂ ਨੂੰ, ਉਹ ਸਾਹਮਣੇ ਆ, ਤੇ ਜਿਨ੍ਹਾਂ ਦੀ ਸੇਵਾ ਕਰਨੀ ਆ ਉਹਨਾਂ ਦਾ ਡਾਟਾ ਵੀ ਹੈਗਾ। ਇਹ ਸੰਸਥਾਵਾਂ ਦਾ ਆਪਸੀ ਤਾਲਮੇਲ ਕਰਾਉਣ ਦੇ ਲਈ ਜਿਹੜਾ ਪੋਰਟਲ ਆ ਉਹ ਜਾਰੀ ਕੀਤਾ ਗਿਆ।
ਸਿੰਘ ਸਾਹਿਬ, ਕੋਈ ਅਦਾਕਾਰ ਜਿਵੇਂ ਦੇ ਰਹੇ, ਤੁਸੀਂ ਦੱਸਿਆ ਕਿ ਸੌ ਦੇ ਕਰੀਬ ਟਰੈਕਟਰ ਦਿੰਦੇ ਨੇ, ਕਿ ਉਹ ਵੀ ਇਹਦਾ ਰੀਚ ਕਰ ਸਕਦੇ ਤਾਂ ਜੋ ਕਿ ਦਿੱਤੇ ਜਾ ਸਕਦੇ?
ਕੋਈ ਵੀ ਕਰ ਸਕਦਾ ਜੀ। ਦੇਖੋ, ਸਾਡੀ ਸਾਰਿਆਂ ਦੀ ਭਾਵਨਾ ਸੱਚੀ ਤੇ ਸੁੱਚੀ ਆ ਵੀ ਅਸੀਂ ਇਹ ਸੇਵਾ ਕਰ ਰਹੇ ਹਾਂ, ਤੇ ਜੇ ਕੋਈ ਇੱਦਾਂ ਦਾ ਬੰਦਾ ਪਰਸਨਲੀ ਵੀ ਦੇ ਰਿਹਾ ਤੇ ਉਹ ਇਹਦੇ ਰਾਹੀਂ ਸਗੋਂ ਉਹਨੂੰ ਤੇ ਵਧੀਆ ਵਾ ਕਿ ਸਾਰਿਆਂ ਨੂੰ ਪਤਾ ਲੱਗ ਜੂ ਵੀ ਉਹਨੇ ਇਹ ਸੇਵਾ ਉੱਥੇ ਕੀਤੀ ਆ, ਸਾਰੀ ਦੁਨੀਆ ਨੂੰ ਪਤਾ ਲੱਗ ਜੂਗਾ। ਕੋਈ ਵੀ ਕਰ ਸਕਦਾ।
ਸਿੰਘ ਸਾਹਿਬ, ਇੱਕ ਜਿਹੜਾ ਅਹ, ਸਿ- ਸਿੱਖ ਮੈਰਿਜ ਐਕਟ ਦਾ ਜਿਹੜਾ ਸੁਪਰੀਮ ਕੋਰਟ ਵੱਲੋਂ ਫੈਸਲਾ ਆਇਆ,
ਦੇਖੋ, ਚੰਗਾ ਫੈਸਲਾ, ਪਰ ਇਹ ਉਸੇ ਭਾਵਨਾ ਦੇ ਨਾਲ ਹੋਵੇ ਜਿਹੜੀ ਭਾਵਨਾ ਸਿੱਖਾਂ ਦੀ ਮੁੱਢ ਤੋਂ ਰਹੀ ਆ। ਉਹ ਭਾਵਨਾ ਇਹੀ ਆ ਕਿ ਸਿੱਖ ਇੱਕ ਵੱਖਰੀ ਕੌਮ ਆ, ਸਾਡਾ ਸੱਭਿਆਚਾਰ ਵੱਖਰਾ, ਸਾਡੇ ਰੀਤੀ ਰਿਵਾਜ ਵੱਖਰੇ, ਤੇ ਜੇ ਉਸੇ ਭਾਵਨਾ ਦੇ ਨਾਲ ਆ ਵੀ ਇੱਕ ਵੱਖਰਾ ਐਕਟ, ਸਪੈਸ਼ਲ ਆਨੰਦ ਕਾਰਜ ਐਕਟ, ਜਿਵੇਂ ਮੁਸਲਮਾਨਾਂ ਦਾ ਇੱਕ ਉਹਨਾਂ ਨੇ ਆਪਣਾ ਲਾ ਬਣਾਇਆ ਹੋਇਆ, ਤੋ ਸਿੱਖਾਂ ਦਾ ਇੱਕ ਵੱਖਰਾ ਐਕਟ ਜਿਹੜਾ ਰਹਿਤ ਮਰਿਆਦਾ ਦੀ ਰੋਸ਼ਨੀ ਦੇ ਵਿੱਚ ਹੋਵੇ ਤੇ ਉਹਦਾ ਸਵਾਗਤ ਆ, ਚੰਗੀ ਗੱਲ ਆ।
ਉਹ ਜਿਹੜੇ ਹਿੰਦੂ ਕਹਿਣਾ ਇੱਕ ਪਸੰਦ ਕਰਦੇ ਨੇ ਕਿ ਸਿੱਖਾਂ ਨੂੰ ਹਿੰਦੂਆਂ ਦਾ ਹਿੱਸਾ ਨੇ, ਤੇ ਉਹਨਾਂ ਨੂੰ ਇਹ ਹਜ਼ਮ ਹੋਏਗਾ?
ਦੇਖੋ, ਉਹਨਾਂ ਦਾ ਤੇ ਮਸਲਾ ਹੀ ਨਹੀਂ, ਗੱਲ ਸਾਡੀ ਹੋ ਰਹੀ ਆ, ਤੇ ਸਿੱਖ ਤੇ ਪੂਰੀ ਦੁਨੀਆ ਦੇ ਵਿੱਚ ਆ, ਸਾਰੇ ਸੰਸਾਰ ਤੇ ਆ, ਤੇ ਸਿੱਖਾਂ ਦੇ ਆਪਣੇ ਰੀਤੀ ਰਿਵਾਜ ਆ। ਸਾਰੀ ਦੁਨੀਆ ਹੀ ਮੰਨਣ ਲੱਗ ਪਈ ਆ ਕਿ ਸਿੱਖ ਧਰਮ ਜਿਹੜਾ ਇੱਕ ਅਲੱਗ ਧਰਮ ਆ। ਤਾਂ ਫਿਰ ਕਿਸੇ ਦੇ ਮੰਨਣ ਜਾਂ ਨਾ ਮੰਨਣ ਦੇ ਨਾਲ ਤਾਂ ਨਹੀਂ ਹੋਣਾ, ਜਦੋਂ ਅਸੀਂ ਹੈ ਹੀ ਵੱਖਰੇ ਆ। ਤੇ ਜੇ ਇੱਦਾਂ ਦਾ, ਕਿਉਂਕਿ ਇਹ ਤੇ ਸਾਡਾ ਸੰਵਿਧਾਨਕ ਹੱਕ ਵੀ ਆ, ਤੇ ਜੇ ਇੱਦਾਂ ਦਾ ਐਕਟ ਲਿਆ ਰਿਹਾ ਕੋਈ, ਇਹ ਸਵਾਗਤਯੋਗ ਆ, ਬਹੁਤ ਵਧੀਆ ਗੱਲ।
ਸਿੰਘ ਸਾਹਿਬ, ਇੱਕ ਜਿਹੜਾ ਕੋਰੀਡੋਰ ਦੀ ਆਪਾਂ ਅਰਦਾਸ ਕਰਕੇ ਆਏ ਸਾਂ ਉਦੋਂ, ਤੇ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਤੇ ਜਥਾ ਜਿਹੜਾ ਜਾਂਦਾ ਹੈ, ਉੱਤੇ ਸਿੱਧੀ ਸਰਕਾਰ ਨੇ ਮਨਾਹੀ ਕਰ ਦਿੱਤੀ ਹੈ, ਰੋਕ ਲਗਾ ਦਿੱਤੀ।
ਦੇਖੋ, ਸਾਰੀਆਂ ਹੀ ਸਿੱਖ ਸੰਸਥਾਵਾਂ ਇਹਦੇ ਲਈ ਯਤਨ ਕਰ ਰਹੀਆਂ ਭਈ ਜਿਹੜਾ ਜਥਾ ਵਾ ਉਹ ਜਾਵੇ। ਉਹਦੇ ਬੜੇ ਕਾਰਨ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਡੇ ਪਹਿਲੇ ਗੁਰੂ ਆ ਤੇ ਉਹਨਾਂ ਦਾ ਜਨਮ ਸਥਾਨ ਆ ਗੁਰਦੁਆਰਾ ਸ਼੍ਰੀ ਨਨਕਾਣਾ ਸਾਹਿਬ, ਜਿੱਥੇ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਇਆ। ਉੱਥੇ ਸੰਗਤਾਂ, ਕਿਉਂਕਿ ਇਹ ਪ੍ਰੋਟੋਕਾਲ ਦੇ ਜਥੇ ਆ, ਸਦੀਆਂ ਜਦੋਂ ਤੋਂ ਸੰਤਾਲੀ ਤੋਂ ਬਾਅਦ ਜਦੋਂ ਤੋਂ ਨਿਯਮ ਤੈਅ ਹੋਏ ਤੇ ਇਹ ਜਥੇ ਸਾਡੇ ਜਾ ਰਹੇ ਆ। ਇਹਦੇ ਲਈ ਸਰਕਾਰ ਨੂੰ ਅਜੇ ਕਿਉਂਕਿ ਸਮਾਂ ਪਿਆ ਵਾ, ਸਰਕਾਰ ਨੂੰ ਸਿੱਖਾਂ ਦੇ ਮੰਗ ਤੇ ਗੌਰ ਕਰਨਾ ਚਾਹੀਦਾ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਪਾਸਪੋਰਟਾਂ ਦੀ ਲਿਸਟ ਬਣਾ ਕੇ ਪਾਕਿਸਤਾਨ ਦੀ ਉੱਥੇ ਐਮਬੈਸੀ 'ਚ ਵੀ ਦਿੰਦੀ, ਭਾਰਤ ਸਰਕਾਰ ਨੂੰ ਇਹਨਾਂ ਨੇ ਜਾਣਕਾਰੀ ਦੇਣੀ ਹੁੰਦੀ ਹੈ। ਇਹ ਆਪਣੀ ਲਿਸਟ ਬਣਾ ਕੇ ਭੇਜਣ ਤੇ ਸਰਕਾਰ ਨੂੰ ਚਾਹੀਦਾ ਇਹ ਉਹਨਾਂ ਨਾਲ ਤਾਲਮੇਲ ਵੀ ਕਰਨ, ਹਰ ਪੱਧਰ ਤੇ ਸਾਨੂੰ ਉਹਨਾਂ ਨਾਲ ਗੱਲਬਾਤ ਕਰਨੀ ਚਾਹੀਦੀ ਆ। ਔਰ ਜੱਥਾ ਜਿਹੜਾ ਵਾ ਉੱਥੇ ਜਾਣਾ ਚਾਹੀਦਾ, ਕਿਉਂਕਿ ਜੇ ਗੁਰੂ ਸਾਹਿਬ ਦਾ ਪ੍ਰਕਾਸ਼ ਆ, ਅਸੀਂ ਸਾਰੇ ਗੁਰੂ ਨਾਨਕ ਪਾਤਸ਼ਾਹ ਨੂੰ ਮੰਨਦੇ ਔਰ ਇਕੱਲੇ ਸਿੱਖ ਹੀ ਨਹੀਂ ਜਾਂਦੇ, ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਮਨਾਉਣ ਤੇ ਪੰਜਾਬ ਦੇ ਵਿੱਚੋਂ ਸਾਡੇ ਹਿੰਦੂ ਵੀਰ ਵੀ ਜਾਂਦੇ ਆ। ਤੇ ਜਿਹੜਾ ਵੀ ਉੱਥੇ ਜਾਣਾ ਚਾਹੁੰਦਾ ਵਾ, ਸਰਕਾਰ ਨੂੰ ਇਹ ਚਾਹੀਦਾ ਵੀ ਇਹ ਉਹ ਸਰਕਾਰ ਨੂੰ ਪਹਿਲਾਂ ਇਨਸ਼ੋਰ ਕਰ ਲੈਣ। ਜਿਵੇਂ ਮੰਨ ਲਓ ਵੀ ਉੱਥੇ ਹੋਰ ਵੀ ਤੇ ਲੋਕ ਬਾਹਰੋਂ ਆਉਂਦੇ ਹੀ ਆ, ਜਾਂ ਮੈਨੂੰ ਇਹ ਵੀ ਪਤਾ ਲੱਗਾ ਵਾ ਕਿ ਜਿਵੇਂ ਉੱਧਰੋਂ ਕੁਛ ਇੱਧਰ ਜਾਂ ਇੱਧਰੋਂ ਕੁਛ ਉੱਧਰ ਅਜੇ ਵੀ ਲੋਕ ਜਾ ਰਹੇ ਆ, ਕਈ ਉੱਧਰੋਂ ਇੱਧਰ ਆਏ ਜਾਂ ਉੱਧਰੋਂ ਇੱਧਰ ਆਏ। ਲਾਂਘਾ ਜਿਹੜਾ ਵਾ ਵੈਸੇ ਤੇ ਇਹ ਆਪਣਾ ਜਿਹੜਾ ਬਾਰਡਰ ਆ ਥੋੜ੍ਹਾ ਬਹੁਤਾ ਖੁੱਲ੍ਹਾ ਆ। ਜੱਥਾ ਜਿਹੜਾ ਜਾਣਾ, ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜੱਥਾ, ਕਿਉਂਕਿ ਸਿੱਖਾਂ ਦੀ ਸਿਰਮੌਰ ਨੁਮਾਇੰਦਾ ਧਾਰਮਿਕ ਜਮਾਤ ਆ, ਇਹ ਜੱਥਾ ਜਾਣਾ ਚਾਹੀਦਾ ਜ਼ਰੂਰ। ਬਾਕੀ ਵੀ ਜੱਥਿਆਂ ਨੂੰ ਇਜਾਜ਼ਤ ਦੇਣੀ ਚਾਹੀਦੀ ਆ। ਇਹ ਉੱਥੋਂ ਦੀ ਸਰਕਾਰ ਨਾਲ ਗੱਲ ਇੱਥੋਂ ਦੀ ਸਰਕਾਰ ਕਰੇ ਵੀ ਸਾਡਾ ਜੱਥਾ ਜਿਹੜਾ ਆਉਣਾ, ਇਹਦੀ ਸੁਰੱਖਿਆ ਦੀ ਜ਼ਿੰਮੇਵਾਰੀ ਤੁਹਾਡੀ ਆ। ਇਹ ਸਾਰਾ ਕੁਛ ਕਰਵਾ ਕੇ ਜੱਥੇ ਨੂੰ ਜਾਣ ਦੇਣਾ ਚਾਹੀਦਾ, ਜੱਥਾ ਜਾਣਾ ਚਾਹੀਦਾ, ਕਿਉਂਕਿ ਸਾਡੀਆਂ ਭਾਵਨਾਵਾਂ ਜੁੜੀਆਂ। ਅਸੀਂ ਜਦੋਂ ਅਰਦਾਸ ਕਰਦੇ ਹਾਂ ਤੇ ਅਸੀਂ ਤੇ ਖੁੱਲ੍ਹੇ ਦਰਸ਼ਨ ਦਿਦਾਰੇ ਦੀ ਗੱਲ ਕਰਦੇ ਹਾਂ ਰੋਜ਼ ਹੀ, ਵੀ ਜਿਨ੍ਹਾਂ ਗੁਰਦੁਆਰਿਆਂ ਗੁਰਧਾਮਾਂ ਤੋਂ ਪੰਥ ਨੂੰ ਵਿਛੋੜਿਆ ਗਿਆ, ਖੁੱਲ੍ਹੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਨੂੰ ਬਖਸ਼ੋ। ਔਰ ਉਹਦੇ ਉਲਟ ਅੱਜ ਜਾ ਕੇ ਜਿਹੜੇ ਸਾਡੇ ਪ੍ਰੋਟੋਕਾਲ ਦੇ ਜਥੇ ਵੀ ਆ, ਜੇ ਉਹਨਾਂ ਨੂੰ ਰੋਕਿਆ ਜਾਂਦਾ ਵਾ ਤੇ ਸਾਡੇ ਸਾਡੇ ਦਿਲ ਨੂੰ ਵੀ ਤੇ ਪੁੱਛੋ ਨਾ ਸਿੱਖਾਂ ਦਿਆਂ ਨੂੰ ਵੀ ਸਾਡੇ ਤੇ ਕੀ ਬੀਤਦੀ ਆ। ਸਾਡਾ ਇਸ਼ਕ ਵਾ ਗੁਰੂ ਨਾਨਕ ਸਾਹਿਬ ਦੇ ਨਾਲ, ਸਾਡੀ ਮੁਹੱਬਤ ਆ ਉੱਥੇ, ਸਾਡੇ ਗੁਰੂ ਦਾ ਪ੍ਰਕਾਸ਼ ਉੱਥੇ ਹੋਇਆ ਔਰ ਗੁਰੂ ਨਾਨਕ ਸਾਹਿਬ ਦਾ ਹੀ ਪ੍ਰਕਾਸ਼ ਦਿਹਾੜਾ ਮਨਾਇਆ ਜਾਣਾ, ਤਾਂ ਇਹਦੇ ਲਈ ਸਰਕਾਰ ਨੂੰ ਸਿੱਖਾਂ ਦੀਆਂ ਭਾਵਨਾਵਾਂ ਦੀ ਕਦਰ ਕਰਨੀ ਚਾਹੀਦੀ ਆ ਤੇ ਜਥੇ ਲਈ ਉੱਥੋਂ ਦੀ ਸਰਕਾਰ ਦੇ ਨਾਲ ਪੂਰਾ ਰਾਬਤਾ ਕਰਨ, ਸੁਰੱਖਿਆ ਪੁਖਤਾ ਕਰਾਉਣ, ਉਹ ਉੱਥੇ ਵਾਲੇ ਵੀ ਪੁਖਤਾ ਕਰਨ, ਪਰ ਜਥਾ ਜਾਣ ਦੇ ਲਈ ਇੱਕ ਮਾਹੌਲ ਤਿਆਰ ਕਰਨਾ ਚਾਹੀਦਾ। ਅਜੇ ਸਮਾਂ ਹੈਗਾ ਵਾ, ਸਰਕਾਰਾਂ ਇੱਥੇ ਕਰ ਸਕਦੀਆਂ, ਪਰ ਇੱਦਾਂ ਇੱਕ ਚਿੱਠੀ ਦੇ ਵਿੱਚ ਹੀ ਸਿੱਖਾਂ ਦੀਆਂ ਭਾਵਨਾਵਾਂ ਨੂੰ ਦਰਕਨਾਰ ਕਰ ਦੇਣਾ ਵੀ ਆਹ ਕਾਰਨ ਕਰਕੇ ਜਥਾ ਜਾਊਗਾ ਹੀ ਨਹੀਂ, ਇਹ ਠੀਕ ਨਹੀਂ ਹੈਗਾ। ਸਰਕਾਰ ਨੂੰ ਦੁਬਾਰਾ ਤੋਂ ਇਹਦੇ ਤੇ ਗੌਰ ਕਰਨਾ ਚਾਹੀਦਾ।
ਸਿੰਘ ਸਾਹਿਬ, ਜਿਵੇਂ ਜਥੇ ਦੇ
ਕੋਈ ਫੇਕ ਵੈਬਸਾਈਟ ਨਾ ਬਣਾਵੇ ਜੀ, ਉਹਦੀ ਕੋਈ ਦੁਰਵਰਤੋਂ ਨਾ ਕਰ ਸਕੇ, ਕੋਈ ਉਹਦੀ ਵੀ ਰੋਕਥਾਮ ਕੀਤੀ ਜਾਵੇ।
ਹਾਂਜੀ,
ਜਿਵੇਂ ਤੁਸੀਂ ਵੈਬਸਾਈਟ ਲਾਂਚ ਕਰ ਰਹੇ ਹੋ, ਕੋਈ ਫੇਕ ਨਾ ਯੂਜ਼ ਯੂਜ਼ ਕਰੇ, ਕਿਉਂਕਿ ਪਿੱਛੇ ਸਾਰਾਗੜ੍ਹੀ ਜਿਵੇਂ ਉਹਦੇ ਲਈ ਲੋਕ ਵੈਬਸਾਈਟ ਬਣਾ ਕੇ ਪੈਸੇ ਪਵਾ ਲੈਂਦੇ ਸੀ।
ਵੇਖੋ, ਜਿਹੜੀ ਤੇ ਅਕਾਲ ਤਖਤ ਸਾਹਿਬ ਤੋਂ ਵੈਬਸਾਈਟ ਜਾਰੀ ਹੋਈ, ਇਹੋ ਜਿਹੀ ਜਾਂ ਇਹੋ ਜਿਹੇ ਨਾਮ ਦੀ ਕੋਈ ਦੂਜਾ ਜਾਰੀ ਨਹੀਂ ਕਰ ਸਕਦਾ, ਕਿਉਂਕਿ ਅਕਾਲ ਤਖਤ ਸਾਹਿਬ ਦਾ ਸਾਰੇ ਸਤਿਕਾਰ ਕਰਦੇ ਆ। ਬਾਕੀ ਆਪਾਂ ਧਿਆਨ ਰੱਖਾਂਗੇ।
ਸਿੰਘ ਸਾਹਿਬ ਜੀ, ਇੱਕ ਅਹ, ਜਿਵੇਂ ਤੁਸੀਂ ਜ਼ਿਕਰ ਕੀਤਾ ਜੀ ਪਾਕਿਸਤਾਨ ਜਥੇ ਦਾ, ਇਹ ਅਹ, ਅਹ, ਕਰਤਾਰਪੁਰ ਕੋਰੀਡੋਰ ਵੀ ਬੰਦ ਹੈ, ਦੂਜੇ ਪਾਸੇ ਮੈਚ ਵੀ ਇੱਕ ਹੋਇਆ ਦੁਬਈ ਦੇ ਵਿੱਚ, ਉਸ ਦੀ ਵੀ ਕਾਫੀ ਨਿੰਦਾ ਹੋ ਰਹੀ ਹੈ ਕਿ ਜਥਾ ਰੋਕਿਆ ਜਾ ਰਿਹਾ ਪਰ ਮੈਚ ਜਿਹੜੇ ਕਰਵਾਏ ਜਾ ਰਹੇ ਨੇ। ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ? ਇਹ ਸਿਆਸੀ ਰੰਜਿਸ਼ ਦੇ ਤਹਿਤ ਹੀ ਕੀਤਾ ਗਿਆ? ਇੱਕ ਚਿੱਠੀ ਆਉਂਦੀ ਹੈ, ਸਿੱਧੀ ਰੋਕ ਲਗਾ ਦਿੱਤੀ ਜਾਂਦੀ
ਦੇਖੋ, ਵੈਸੇ ਤੇ ਜਿਹੜੀ ਮੇਰੀ ਸੋਚ ਆ, ਉਹ ਇਹ ਆ ਕਿ ਜੇ ਸਬੰਧ ਚੰਗੇ ਬਣਦੇ ਦੋਵਾਂ ਮੁਲਕਾਂ ਦੇ ਤੇ ਚੰਗੀ ਗੱਲ ਆ।
ਹੈ।
ਮੈਚ ਹੋਣੇ ਮੈਂ ਨਹੀਂ ਸਮਝਦਾ ਵੀ ਮਾੜੀ ਗੱਲ ਆ, ਪਰ ਜਿਹੜੀ ਭਾਵਨਾ ਮੈਚ ਕਰਾਉਣ ਲੱਗਿਆਂ ਇੱਥੋਂ ਦੀ ਸਰਕਾਰ ਰੱਖਦੀ ਆ, ਉਹੀ ਭਾਵਨਾ ਸਾਡਾ ਜਥਾ ਜਾਵੇ ਉਹਦੇ ਪ੍ਰਤੀ ਵੀ ਰੱਖਣੀ ਚਾਹੀਦੀ ਆ। ਜੇ ਇਹਨਾਂ ਨੇ ਇਹ ਜ਼ਰੂਰੀ ਸਮਝਿਆ ਵੀ ਮੈਚ ਹੋਵੇ ਵੀ ਸਬੰਧ ਸੁਧਰਦੇ ਆ ਜਾਂ ਖੇਡ ਭਾਵਨਾ ਕਹਿੰਦੇ ਹੁੰਦੀ ਆ, ਜਿਵੇਂ ਖੇਡ ਭਾਵਨਾ ਵਾ ਤੇ ਸਾਡੀ ਵੀ ਇੱਕ ਭਾਵਨਾ ਵਾ, ਉਹਨੂੰ ਕਹਿੰਦੇ ਸਿੱਖ ਭਾਵਨਾ। ਸਾਡੀਆਂ ਭਾਵਨਾਵਾਂ ਪੂਰਨ ਤੌਰ ਤੇ ਗੁਰੂ ਨਾਨਕ ਸਾਹਿਬ ਨਾਲ ਜੁੜੀਆਂ ਹੋਈਆਂ। ਤੋ ਜਿਸ ਭਾਵਨਾ ਦੇ ਨਾਲ ਇਹ ਮੈਚ ਕਰਾ ਰਿਹਾ, ਉਸੇ ਭਾਵਨਾ ਦੇ ਨਾਲ ਸਾਡਾ ਜਿਹੜਾ ਜਥਾ ਵਾ ਉਹ ਵੀ ਉੱਥੇ ਜਾਣ ਦੇਣਾ ਚਾਹੀਦਾ।
ਦਰਸ਼ਨਾਂ ਦੀ ਭਾਵਨਾ ਦੇ ਨਾਲ ਸੰਗਤਾਂ ਨੇ ਜਿਹੜੀਆਂ ਪਾਸਪੋਰਟ ਨੇ ਆਪਣੇ ਵੱਖ-ਵੱਖ ਸੰਸਥਾਵਾਂ ਨੂੰ ਦਿੱਤੇ ਨੇ ਕਿ ਸਾਨੂੰ ਜਾਣ ਦਾ ਮੌਕਾ ਮਿਲਣਾ ਚਾਹੀਦਾ, ਪਰ ਸੰਗਤਾਂ ਨੇ ਉਦੋਂ ਦਾ ਬੜਾ ਹੀ ਮਨ ਨੂੰ ਮਹਿਸੂਸ ਹੋਇਆ ਕਿ ਜਦੋਂ ਦਾ ਸਰਕਾਰ ਨੇ ਰੋਕ ਲਾਈ ਆ। ਤੁਸੀਂ ਅਪੀਲ ਨਹੀਂ ਕਰੋਗੇ ਸਰਕਾਰ ਨੂੰ ਕਿ ਇਹਨੂੰ ਤੁਰੰਤ ਜਿਹੜਾ ਹੈਗਾ ਤੇ ਕੰਮ ਕਰਨਾ ਚਾਹੀਦਾ?
ਮੈਂ ਤੇ ਪਹਿਲਾਂ ਵੀ ਕਿਹਾ ਸੀ ਜੀ, ਮੈਂ ਦੁਬਾਰਾ ਦੁਹਰਾਉਣਾ ਕਿ ਸਰਕਾਰ ਨੂੰ ਇਹਦੇ ਤੇ ਦੁਬਾਰਾ ਗੌਰ ਕਰਨਾ ਚਾਹੀਦਾ। ਗੱਲ ਦੋ ਚਾਰ ਬੰਦਿਆਂ ਦੀ ਨਹੀਂ ਆ, ਗੱਲ ਕਰੋੜਾਂ ਸਿੱਖ ਤੇ ਗੁਰੂ ਨਾਨਕ ਪਾਤਸ਼ਾਹ ਨੂੰ ਪਿਆਰ ਕਰਨ ਵਾਲੇ ਹੋਰ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਦੀ ਭਾਵਨਾ, ਔਰ ਇਹ ਕਰੋੜਾਂ ਵਾ, ਉਹਨਾਂ ਦੀਆਂ ਭਾਵਨਾਵਾਂ ਦਰਕਨਾਰ ਨਾ ਹੋਣ, ਉਹਦੀ ਕਦਰ ਕਰਦਿਆਂ ਸਰਕਾਰ ਨੂੰ ਇਹ 'ਤੇ ਗੌਰ ਕਰਨਾ ਚਾਹੀਦਾ ਤੇ ਗੌਰ ਕਰਕੇ ਇਹ ਜਿਹੜਾ ਜਥਾ ਵਾ ਇਹਨੂੰ ਜਾਣ ਦੀ ਇਜਾਜ਼ਤ ਦੇਣੀ ਚਾਹੀਦੀ। ਹਾਂ, ਜੋ ਸਰਕਾਰ ਨੇ ਉਹਨਾਂ ਦੇ ਕੋਲ ਇਨਸ਼ੋਰ ਕਰਾਉਣਾ ਉਹ ਕਰਾਉਣ, ਹੋਰ ਵੀ ਤੇ ਲੋਕ ਦੂਜੇ ਮੁਲਕਾਂ ਦੇ ਵੀ ਜਾਂਦੇ ਆਉਂਦੇ ਆ, ਪਰ ਕਿਉਂਕਿ ਅਪ੍ਰੈਲ ਮਈ ਦੀ ਗੱਲ ਹੈ, ਲੜਾਈ ਦਾ ਜਦੋਂ ਮਾਹੌਲ ਬਣਿਆ, ਹੁਣ ਕਾਫੀ ਸਮਾਂ ਲੰਘ ਗਿਆ, ਤੋ ਹਾਂਜੀ ਪਹਿਲਾਂ ਵੀ ਰਹਿ ਗਏ ਆ।
ਦੋ ਜਥੇ ਪਹਿਲਾਂ ਵੀ ਰਹਿ ਚੁੱਕੇ ਨੇ।
ਤੋ ਸਿੱਖ ਸੰਗਤਾਂ ਨੂੰ ਇਹ ਵੀ ਹੌਲੀ ਹੌਲੀ ਇਹ ਨਾ ਹੋਵੇ ਵੀ ਸਾਡੀਆਂ ਭਾਵਨਾਵਾਂ ਬਿਲਕੁਲ ਹੀ ਇਹ ਬੰਦ ਹੀ ਕਰ ਦੇਣ। ਅਸੀਂ ਗੁਰੂ ਨਾਨਕ ਸਾਹਿਬ ਨੂੰ ਪਿਆਰ ਕਰਨ ਵਾਲੇ ਤੇ ਗੁਰੂ ਨਾਨਕ ਸਾਹਿਬ ਦੀਆਂ ਥਾਵਾਂ ਨੂੰ ਵੀ ਪਿਆਰ ਤੇ ਮੁਹੱਬਤ ਕਰਦੇ।
ਸੰਦੀਪ ਸੰਨੀ ਦਾ ਮਾਮਲਾ ਮਾਮਲਾ ਜਿਹੜਾ ਇਹ ਬਹੁਤ ਸਾਹਮਣੇ ਆ ਰਿਹਾ, ਇੱਕ ਗੱਲ ਨਹੀਂ ਤੇ ਇੱਕ ਤਸ਼ੱਦਦ ਦੀ ਗੱਲ ਚੱਲ ਰਹੀ ਹੈ, ਕੀ ਕਹਿਣਾ ਚਾਹੁੰਦੇ?
ਚਰਨਜੀਤ ਹੈ ਬਾਹਰ। ਇੱਕ ਤਸ਼ੱਦਦ ਕੀਤਾ ਗਿਆ ਜੀ ਉਸ ਦੇ ਉੱਤੇ।
ਮੈਂ ਤੇ ਪਹਿਲਾਂ ਵੀ ਇੱਕ ਨਾ ਸਟੇਟਮੈਂਟ ਆਪਣੀ ਦੇ ਚੁੱਕਾ ਜੀ। ਦੇਖੋ, ਕਾਨੂੰਨ ਮੁਤਾਬਕ ਹੋਣਾ ਚਾਹੀਦਾ। ਕਾਨੂੰਨ ਕਾਹਦੇ ਲਈ ਆ ਤੇ ਅਦਾਲਤਾਂ ਕਾਹਦੇ ਲਈ ਆ? ਜੇ ਮੰਨ ਲਓ ਵੀ ਕਿਸੇ ਨੇ ਕੁਛ ਇਹਨਾਂ ਦੇ ਕਹਿਣ ਮੁਤਾਬਕ ਗਲਤ ਕੀਤਾ, ਉਹਨੂੰ ਕਾਨੂੰਨ ਸਜ਼ਾ ਦੇਵੇ। ਜੇ ਉੱਥੇ ਜੇਲ੍ਹ ਦੇ ਵਿੱਚ ਆਪ ਹੀ ਜਿਨ੍ਹਾਂ ਦੀ ਜ਼ਿੰਮੇਵਾਰੀ ਆ ਬੰਦਿਆਂ ਦੀ ਜਾਨ ਦੀ ਰਾਖੀ ਕਰਨੀ, ਜੇ ਉਹ ਆਪ ਹੀ ਤਸ਼ੱਦਦ ਕਰ ਰਹੇ ਆ, ਤੇ ਇਹਦੇ ਤੋਂ ਮਾੜੀ ਗੱਲ ਕੀ ਹੋ ਸਕਦੀ ਆ? ਦੂਜੀ ਗੱਲ, ਜਿਹੜਾ ਮੈਨੂੰ ਉਹਨਾਂ ਦੇ ਵਕੀਲਾਂ ਨੇ ਜਾਂ ਪਰਿਵਾਰ ਨੇ ਦੱਸਿਆ ਵੀ ਉਹਨੇ ਪਹਿਲਾਂ ਹੀ ਸੰਦੀਪ ਸਿੰਘ ਨੇ ਕਿਹਾ ਸੀ ਵੀ ਮੇਰੀ ਬੈਰਕ ਬਦਲ ਦਿਓ, ਤੇ ਜੇ ਬਦਲੀ ਹੁੰਦੀ ਤੇ ਸ਼ਾਇਦ ਇਹ ਹਾਲਾਤ ਹੀ ਨਾ ਹੁੰਦੇ। ਤੋ ਇੱਦਾਂ ਨਹੀਂ ਹੋਣਾ ਚਾਹੀਦਾ। ਜਿਸ ਤਰੀਕੇ ਦੇ ਨਾਲ ਉਹਦਾ ਮੈਡੀਕਲ ਕਾਫੀ ਦਿਨ ਨਹੀਂ ਕਰਵਾਇਆ ਗਿਆ, ਹੁਣ ਕੱਲ੍ਹ ਕਰਵਾਇਆ ਵਾ, ਉਹਦੀ ਕੀ ਰਿਪੋਰਟ ਆਉਂਦੀ ਆ ਜਾਣੀ ਆ। ਪਰ ਤਸ਼ੱਦਦ ਜਿਹੜਾ ਵਾ, ਵੇਖੋ ਆਪਾਂ ਇੱਕੀਵੀਂ ਸਦੀ 'ਚ ਰਹਿ ਰਹੇ ਹਾਂ, ਇੱਕੀਵੀਂ ਸਦੀ ਦੇ ਵਿੱਚ ਸਾਰੇ ਬੰਦੇ ਜਿਹੜੇ ਆ ਉਹ ਮਨੁੱਖਤਾ ਨੂੰ, ਮਾਨਵਤਾ ਨੂੰ ਸਮਝਦੇ ਆ। ਤਸ਼ੱਦਦ ਕਿਸੇ ਤੇ ਵੀ ਚੰਗਾ ਨਹੀਂ ਆ, ਉਹ ਭਾਵੇਂ ਸਿੱਖ ਵਾ, ਭਾਵੇਂ ਹਿੰਦੂ ਆ, ਭਾਵੇਂ ਮੁਸਲਮਾਨ ਆ। ਖਾਸ ਕਰਕੇ ਜਦੋਂ ਬੰਦਾ ਕੈਦ 'ਚ ਆ ਤੇ ਕੈਦ ਦੇ ਵਿੱਚ ਤੇ ਉਹਦੀ ਸੁਰੱਖਿਆ ਕਰਨੀ, ਜੇ ਕੈਦ ਕਰਕੇ ਬੰਦੇ ਨੂੰ ਅੰਦਰ ਕੋਈ ਕੁੱਟੀ ਜਾਊਗਾ, ਅਤਿਆਚਾਰ ਕਰੂਗਾ, ਤੇ ਫਿਰ ਇਨਸਾਨ ਜਾਊਗਾ ਕਿੱਥੇ?
ਸਿੰਘ ਸਾਹਿਬ, ਇੱਕ ਭਈਏ ਭਜਾਓ ਪੰਜਾਬ ਬਚਾਓ ਇੱਕ ਮਿੰਟ ਯਾਰ ਚੱਲਦੀ ਪਈ ਹੈ, ਕੀ ਇਹੋ ਜਿਹਾ ਮੁੱਦੇ ਦਾ ਪੰਜ
ਅੱਜ ਦਾ ਆਪਣਾ ਇਹ ਮੁੱਦਾ ਨਹੀਂ ਆ, ਆਪਾਂ ਇਹ ਮੁੱਦੇ ਦੇ ਉੱਤੇ ਬਾਅਦ ਚ ਕਦੀ ਗੱਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਪੰਜ ਸਿੰਘ ਸਭਾ ਦੀ ਮੀਟਿੰਗ ਆ ਰਹੀ ਹੈ ਜੀ, ਕਿਉਂਕਿ ਕਾਫੀ ਜ਼ਿਆਦਾ ਮੁ- ਮਾਮਲੇ ਸੀ ਜਿਹੜੇ ਉਹ ਪੈਂਡਿੰਗ ਰੱਖੇ ਹੋਏ ਨੇ।
ਉਹ ਆਪਾਂ ਨਾ ਸਾਰੇ ਪੰਜ ਚਾਰ ਹੋਰ ਸਿੰਘਾਂ ਨਾਲ ਗੱਲਬਾਤ ਕਰਕੇ ਕਿਹੜੀ ਤਰੀਕ ਡਿਸਾਈਡ ਹੋਊ ਤੁਹਾਨੂੰ ਦੱਸ ਦਿੱਤੀ ਜਾਊ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।